ਤਰਨਤਾਰਨ ਰੋਡ ਭਿੰਡਰ ਕਲੋਨੀ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹੈ, ਜਿੱਥੇ ਫੂਡ ਵਿਭਾਗ ਵੱਲੋਂ ਰੇਡ ਕੀਤੀ ਗਈ ਹੈ ਤਾਂ ਨਕਲੀ ਘਿਓ ਬਰਾਮਦ ਕੀਤਾ ਗਿਆ, ਤਾਂ ਨਾਲ ਦੇ ਨਾਲ ਜਿਨ੍ਹਾਂ ਵੱਲੋਂ ਘਿਓ ਬਣਾਇਆ ਜਾਂਦਾ, ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ, ਜਿੱਥੇ ਇਸ Factory ਦੇ ਵਿੱਚ ਨਕਲੀ ਘਿਓ ਬਣਦਾ ਸੀ। ਤਾਂ ਇਸ ਪੂਰੀ ਦੁਕਾਨ, ਇਸ ਪੂਰੇ ਗੋਦਾਮ ਨੂੰ ਸੀਲ ਕਰਨ ਦੀਆਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਸੈਂਪਲ ਭਰ ਲਿੱਤੇ ਗਏ ਨੇ। ਫਿਲਹਾਲ ਦੇਖਣਾ ਹੋਏਗਾ ਕਿ ਕਾਰਵਾਈ ਕੀ ਕੀਤੀ ਜਾਂਦੀ ਹੈ। ਫਿਲਹਾਲ ਜਿਹੜੇ ਆ ਸੈਂਪਲ ਦੇਖ ਸਕਦੇ ਹੋ, ਇਹ ਭਰ ਲਿੱਤੇ ਗਏ ਨੇ। ਅੰਦਰ ਚੱਲ ਕੇ ਇੱਕ ਵਾਰ ਦਿਖਾ ਦਿਓ ਤਸਵੀਰ, ਤੁਹਾਨੂੰ ਸਾਂਝੀ ਕਰ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਤਿਆਰੀ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ, ਤਾਂ ਜੋ ਪੰਜਾਬ ਨੂੰ ਖੁਸ਼ਹਾਲ ਕੀਤਾ ਜਾਵੇ, ਕਿਉਂਕਿ ਅੱਜ ਕੱਲ੍ਹ ਜੇਕਰ ਮਿਲਾਵਟਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਮਿਲਾਵਟ ਹਰ ਚੀਜ਼ ਦੇ ਵਿੱਚ ਨਜ਼ਰ ਆਉਂਦੀ ਹੈ। ਆਹ ਜਿਹੜੀਆਂ ਡੱਬੀਆਂ ਨੇ, ਆਹ ਨਿੱਕੀਆਂ ਨਿੱਕੀਆਂ ਡੱਬੀਆਂ ਨੇ, ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਜਿਹੜੀਆਂ ਡੱਬੀਆਂ ਨਿੱਕੀਆਂ ਨਿੱਕੀਆਂ, ਇਹ ਸ਼ਹੀਦਾਂ ਸਾਹਿਬ ਜਾਂ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਹ ਘਿਓ ਦੀ ਜੋਤ ਜਗਦੀ ਹੈ, ਤਾਂ ਆਤਸ਼ਾ ਦੇ ਨਾਲ ਵੀ ਖੇਡਿਆ ਜਾਂਦਾ ਸੀ। ਜੇ ਵਾਕਿਆ ਹੀ ਇਹਦੇ ਵਿੱਚ ਲੱਗਦਾ ਹੈ ਕਿ ਇਹ ਜਾਲੀ ਘਿਓ ਆ, ਨਕਲੀ ਘਿਓ, ਤਾਂ ਫਿਰ ਆਤਸ਼ਾ ਦੇ ਨਾਲ ਵੀ ਖੇਡਿਆ ਜਾਂਦਾ। ਅਧਿਕਾਰੀ ਕੀ ਕਹਿੰਦੇ ਨੇ, ਅਸੀਂ ਉਹ ਵੀ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ Factory ਦਿਖਾ ਦਿਓ।
ਜੀ, ਇੱਧਰ ਆਓ ਜਰਾ।
ਤਾਂ ਉਹ ਸਾਰੀ ਚੀਜ਼ ਇੱਕ ਵਾਰੀ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਨਾਲ ਘਿਓ ਬਣਦਾ ਸੀ। ਕਲਰ ਪਏ ਨੇ, ਸੈਂਸਰ ਪਏ ਨੇ, ਹਰ ਚੀਜ਼ ਜਿਹੜੀ ਹੈ ਉਹ ਬਰਾਮਦ ਕਰ ਲਿੱਤੀ ਗਈ ਹੈ। ਤਾਂ ਹੁਣ ਸੈਂਪਲਿੰਗ ਕੀਤੀ ਜਾ ਰਹੀ ਹੈ। ਤਾਂ ਸੈਂਪਲਿੰਗ ਦੇ ਵਿੱਚ ਸਾਹਮਣੇ ਕੀ ਆਉਂਦਾ ਹੈ, ਸੈਂਪਲ ਕੀ ਆਉਂਦੇ ਨੇ ਸਾਹਮਣੇ, ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਫੂਡ ਕਮਿਸ਼ਨਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੇ ਨੇ। ਜਿਨ੍ਹਾਂ ਦੀ Factory ਹੈ, ਜਿਹੜੇ ਚਲਾਉਂਦੇ ਸਨ, ਸ਼ਾਇਦ ਇਹ ਵਰਕਰ ਸੀ, ਇੱਥੇ ਕੰਮ ਕਰਦੇ ਸੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿੰਨੀ ਦੇਰ ਤੋਂ ਕੰਮ ਕਰਦੇ ਸੀ ਇੱਥੇ?
ਹਾਂਜੀ।
ਕਿੰਨੀ ਦੇਰ ਤੋਂ ਕੰਮ ਕਰਦੇ ਸੀ?
4-5 ਸਾਲ ਤੋਂ।
ਚਾਰ?
4-5।
ਕੀ ਨਾਮ ਤੁਹਾਡਾ?
ਪੰਕਜ।
ਤਾਂ ਕਿਸ ਤਰ੍ਹਾਂ ਬਣਾਉਂਦੇ ਸੀ ਘਿਓ, ਥੋੜਾ ਦੱਸੋਗੇ?
ਹਾਂਜੀ।
ਕਿਸ ਤਰ੍ਹਾਂ ਬਣਾਉਂਦੇ ਸੀ?
ਸਰ, ਮਿਕਸ ਹੁੰਦਾ ਹੈ ਦਾਲ ਦੇ ਨਾਲ।
ਹਾਂਜੀ, ਕਿੱਦਾਂ ਵੈਸੇ ਬਣਾਉਂਦੇ ਸੀ ਘਿਓ? ਕੀ ਕੀ ਪਾਉਂਦੇ ਸੀ ਵਿੱਚ?
ਹਾਂਜੀ।
ਕੀ ਕੀ ਪਾਉਂਦੇ ਸੀ? ਕਲਰ ਵੀ ਪਾਉਂਦੇ ਸੀ?
ਹਾਂਜੀ।
ਕਿਹੜਾ ਕਲਰ ਪਾਉਂਦੇ? ਕਿੱਥੋਂ ਲਿਆਂਦੇ ਸੀ ਕਲਰ?
ਕਲਰ।
ਤਾਂ ਬਿਲਕੁਲ ਫੂਡ ਕਮਿਸ਼ਨਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ। ਸਰ, ਬੜੀ ਵੱਡੀ ਗੱਲ ਹੈ ਕਿ ਜਿਹੜੇ ਘਿਓ ਨੂੰ ਲੋਕ ਖਾਂਦੇ ਨੇ, ਪੀਂਦੇ ਨੇ, ਜਿਹੜੇ ਘਿਓ ਦੇ ਨਾਲ ਜੋਤ ਜਗਦੀ ਹੈ ਸ਼ਹੀਦਾਂ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਆਤਸ਼ਾ ਦੇ ਨਾਲ ਖੇਡਿਆ ਜਾਂਦਾ ਪਿਆ। ਕੀ ਕੀ ਕਾਰਵਾਈ ਕੀਤੀ ਤੇ ਮਿਲਿਆ ਕੀ ਪਿਲਿਆ, ਦੱਸੋ।
ਦੇਖੋ, ਅੱਜ ਜੋ ਸਾਡਾ ਹੈਲਥ ਡਿਪਾਰਟਮੈਂਟ ਦਾ ਫੂਡ ਸੇਫਟੀ ਵਿੰਗ ਹੈ ਔਰ ਪੁਲਿਸ ਡਿਪਾਰਟਮੈਂਟ ਦਾ ਜਿਹੜਾ ਚਾਟੀਵਿੰਡ ਥਾਣੇ ਦੇ ਮੈਡਮ SHO ਨੇ, ਅਸੀਂ ਜਿਹੜਾ ਹੈ ਸਾਂਝੇ ਤੌਰ ਦੇ ਉੱਤੇ ਇੱਥੇ ਇੱਕ ਗਿਲਵਾਲੀ ਪਿੰਡ ਦੇ ਵਿੱਚ ਅਸੀਂ ਅੱਜ ਜੋ ਰੇਡ ਕੀਤੀ ਹੈ, ਉਹਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਸਾਡੇ ਕੋਲੋਂ ਜਿਹੜਾ ਹੈ, ਇਹਦੇ ਕੋਲੋਂ ਬਨਸਪਤੀ ਔਰ ਰਿਫਾਈਨਡ ਜਿਹੜਾ ਰਿਕਵਰਡ ਹੋਇਆ, ਜਿਸ ਦੇ ਵਿੱਚ ਇਹ ਐਸੈਂਸ ਪਏ ਹੋਏ ਤੁਸੀਂ ਦੇਖ ਰਹੇ ਹੋ। ਇਹ ਐਸੈਂਸ ਮਿਲਾ ਕੇ ਤੇ ਇਸ ਨੂੰ ਇੱਕ ਦੇਸੀ ਘਿਓ ਦਾ ਰੂਪ ਦੇ ਕੇ ਤੇ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਨੇ ਉੱਥੇ ਰੱਖ ਰਿਹਾ ਸੀ, ਜੋ ਕਿ ਧਾਰਮਿਕ ਆਸਥਾ ਨਾਲ ਵੀ ਖਿਲਵਾੜ ਖੇਡ ਰਿਹਾ ਸੀ ਲੋਕਾਂ ਦੀ ਔਰ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਕਰ ਰਿਹਾ ਸੀ।
ਸਰ, ਇਹਦੀ ਦੁਕਾਨ ਦੁਕੂਨ ਵੀ ਹੈਗੀ ਸੀ ਕੋਈ ਸ਼ਹੀਦਾਂ ਸਾਹਿਬ ਦੇ ਲਾਗੇ, ਉਹ ਵੀ ਸੀਲ ਹੋਈ ਮੇਰੇ ਹਿਸਾਬ ਨਾਲ।
ਜੀ, ਪੁਲਿਸ ਡਿਪਾਰਟਮੈਂਟ ਜਿਹੜਾ ਹੈ ਇਹਨਾਂ ਦੀ ਦੁਕਾਨ ਤੇ ਗਏ ਸੀ, ਦੁਕਾਨ ਤੇ ਤਾਲਾ ਲਗਾਏ ਹੈ ਔਰ ਅਸੀਂ ਜਿਹੜਾ ਹੈ ਇਸ ਤੋਂ ਬਾਅਦ ਇਹਦੀ ਦੁਕਾਨ ਤੇ ਜਾਣਾ ਔਰ ਉਹਦੀ ਦੁਕਾਨ ਵੀ ਸੀਲ ਕਰਾਂਗੇ।
ਜੀ ਸਰ, ਮੈਨੂੰ ਥੋੜਾ ਦੱਸੋ ਵੀ ਇਹ ਕਿਸ ਤਰ੍ਹਾਂ ਬਣਾਉਂਦੇ ਸੀ, ਇਹ ਕੀ ਹੈ ਕਲਰ ਜਿਹੜੇ ਰੱਖੀ ਆ, ਕੀ ਯੂਜ਼ ਕਿਸ ਤਰ੍ਹਾਂ ਕੀਤੇ ਜਾਂਦੇ ਨੇ?
ਦੇਖੋ, ਇਹ ਦੇਖੋ ਜੀ, ਤੁਸੀਂ ਇਹ ਦੇਖੋਗੇ ਤਾਂ ਇਹ ਲਿਖਿਆ ਹੋਇਆ ਦੇਸੀ ਘੀ ਫਲੇਵਰ।
ਜੀ।
ਸੋ ਇਹ ਜਿਹੜਾ ਫਲੇਵਰ ਹੈ ਉਹ ਰਿਫਾਈਨਡ ਪਿਆ ਉੱਧਰ ਦੇਖੋਗੇ ਤੁਸੀਂ, ਜੈਮਨੀ ਦਾ ਰਿਫਾਈਨਡ ਪਿਆ ਉਹ ਸਾਰਾ ਉਹਦੇ ਵਿੱਚ ਪਾ ਕੇ ਔਰ ਥੋੜ੍ਹਾ ਜਿਹਾ ਉਹਨੂੰ ਦੇਸੀ ਘਿਓ ਵਰਗਾ ਕਲਰ ਪਾਉਣ ਦੇ ਲਈ ਇਹ ਥੋੜ੍ਹਾ ਜਿਹਾ ਉਹਦੇ ਵਿੱਚ ਕੁਛ ਨਾ ਕੁਛ ਕਲਰ ਜਿਹੜਾ ਹੈ ਉਹ ਐਡ ਕਰ ਰਹੇ ਆ, ਜਿਹਦੇ ਕਰਕੇ ਫਿਰ ਇਹਦੇ ਕਲਰਿੰਗ ਜਿਹੜੀ ਹੈ ਉਹ ਦੇਸੀ ਘਿਓ ਵਰਗੀ ਹੋ ਜਾਂਦੀ ਹੈ।
ਹਾਂ ਬਿਲਕੁਲ, ਹਾਂ ਬਿਲਕੁਲ ਜੀ। ਯਾਨੀ ਕਿ ਰਿਫਾਈਨਡ ਨੂੰ ਦੇਸੀ ਘਿਓ ਦਾ ਨਾਮ ਦੇ ਕੇ, ਖੁਸ਼ਬੂ ਦੇ ਕੇ ਤੇ ਵੇਚੀ ਜਾ ਰਹੇ ਸੀ, ਇਸ ਤਰੀਕੇ ਨਾਲ ਚੱਲਦਾ ਪਿਆ ਸੀ ਨਾ।
ਨਾਮ ਦੇ ਕੇ, yes, exactly.
Sir, ਬੜੀ ਵੱਡੀ ਕਾਰਵਾਈ ਅੱਜ ਤੁਸੀਂ ਕੀਤੀ ਹੈ, ਜਿਹੜੀ ਕੀਤੀ ਹੈ ਬਣਦੀ ਵੀ ਸੀ।
ਜੀ ਬਿਲਕੁਲ ਜੀ,
ਲੱਗਦਾ ਕਿ ਇਸ ਤਰ੍ਹਾਂ ਦੇ ਲੋਕ ਹੋਰ ਵੀ ਹੈਗੇ ਨੇ ਜਿਹੜੇ ਇਸ ਤਰ੍ਹਾਂ ਦੇ ਕ੍ਰਾਈਮ ਹੀ ਇੱਕ ਹਿਸਾਬ ਨਾਲ ਕਹਿ ਸਕਦੇ।
ਦੇਖੋ ਜੀ, ਮੈਡਮ SHO ਜੀ ਉਹ ਵੀ ਬਹੁਤ ਐਕਟਿਵ ਨੇ ਔਰ ਸਾਡੀ ਟੀਮ ਵੀ ਸਾਰੀ, ਸਾਡੇ ਫੂਡ ਸੇਫਟੀ ਅਫਸਰ ਅਮਨਦੀਪ ਸਿੰਘ ਉਹ ਵੀ ਬਹੁਤ ਐਕਟਿਵ ਨੇ। ਸੋ ਅਸੀਂ ਜਿਹੜਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਪੁਲਿਸ ਵਿਭਾਗ ਤੇ ਸਿਹਤ ਵਿਭਾਗ ਰਲ ਕੇ ਹੋਰ ਵੀ ਰੇਡਸ ਕਰਾਂਗੇ ਤੇ ਜਿਹੜੀਆਂ ਵੀ ਬਲੈਕ ਸ਼ੀਪਸ ਲੁਕੀਆਂ ਹੋਈਆਂ ਸਾਡੀ ਸੁਸਾਇਟੀ ਦੇ ਵਿੱਚ, ਉਸ ਨੂੰ ਅਸੀਂ ਬਾਹਰ ਕੱਢਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਹੁਣ ਸੈਂਪਲ ਭਰ ਲਿੱਤੇ, ਇਹਦਾ ਰਿਜ਼ਲਟ ਕਦੋਂ ਤੱਕ ਆਉਣਾ?
ਇਹਦਾ ਅਸੀਂ ਰਿਜ਼ਲਟ ਜਿਹੜਾ ਵਿਦਇਨ 72 ਆਵਰਸ ਮੰਗਾਵਾਂਗੇ। ਇਹਦਾ ਵੈਸੇ ਤਾਂ 14 ਦਿਨ ਲੱਗਦੇ, ਪਰ ਅਸੀਂ ਜਿਹੜਾ ਲੈਟਰ ਨਾਲ ਲਗਾ ਕੇ ਵਿਦਇਨ 72 ਆਵਰਸ ਜਿਹੜਾ ਇਹਦਾ ਰਿਜ਼ਲਟ ਮੰਗਾਵਾਂਗੇ ਔਰ ਜੇ ਅਗਰ ਇਹ ਸਾਰਾ ਜਿਹੜਾ ਹੈਗਾ ਘਿਓ ਜਿਹੜਾ ਹੈ ਇਹ ਗਲਤ ਪਾਇਆ ਜਾਂਦਾ ਤਾਂ ਇਸ ਨੂੰ ਐਜ਼ ਪਰ ਰੂਲਸ ਨਸ਼ਟ ਕਰਵਾ ਕੇ।
ਜੀ। ਹੁਣ ਤੱਕ ਤੇ ਦੇਖਿਆ ਜਾਵੇ ਗਲਤ ਪਾਇਆ ਹੀ ਗਿਆ ਹੈ ਨਾ।
ਗਲਤ ਹੈ 101%, ਪਰ ਤੁਹਾਨੂੰ ਪਤਾ ਕਿ ਕਾਨੂੰਨ ਦੀ ਜਿਹੜੀ ਹੈ ਲੈਬੋਰਟਰੀ ਦੀ ਰਿਪੋਰਟ ਤੋਂ ਬਗੈਰ।
ਬਿਲਕੁਲ, ਫਿਰ ਵੀ ਸੈਂਪਲ ਚਾਹੀਦੇ ਆ, ਕਾਨੂੰਨ ਦੀ ਪ੍ਰਕਿਰਿਆ ਜਿਹੜੀ ਹੋਣੀ ਚਾਹੀਦੀ ਹੈ।
ਯੈਸ।
ਮੈਡਮ ਸਾਡੇ ਨਾਲ ਮੌਜੂਦ ਹੈ। ਮੈਮ, ਕਿੰਨੇ ਜਣਿਆਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ ਸੀ?
ਜੀ, ਫਿਲਹਾਲ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਅਸੀਂ ਫੂਡ ਸੇਫਟੀ ਡਿਪਾਰਟਮੈਂਟ ਨਾਲ ਕੰਟੈਕਟ ਕੀਤਾ ਤੇ ਅਸੀਂ ਆਪਣੇ ਸੀਨੀਅਰਸ ਦੇ ਨੌਲੇਜ ਲਿਆ ਕੇ ਜੁਆਇੰਟ ਇੱਕ ਰੇਡ ਕੰਡਕਟ ਕੀਤੀ ਤੇ ਜਿਹਦੇ 'ਚ ਅਸੀਂ ਸਕਸੈਸਫੁਲ ਹੋਏ ਆ ਤੇ ਜਿਹਦੇ 'ਚ ਸਾਨੂੰ ਮੌਕੇ ਤੇ ਇੱਕ ਜਿਹੜਾ ਇਹਨਾਂ ਦਾ ਵਰਕਰ ਸੀਗਾ ਉਹ ਮਿਲਿਆ ਸੀਗਾ, ਪਰ ਉਹ ਵੀ ਮਤਲਬ ਭੱਜ ਗਿਆ ਸੀਗਾ ਤੇ ਹਾਂਜੀ, ਕੰਮ ਕਰ ਰਿਹਾ ਸੀਗਾ ਤੇ ਫਿਲਹਾਲ ਇੱਕ ਹੀ ਵਰਕਰ ਮਤਲਬ ਮੌਜੂਦ ਸੀਗਾ ਤੇ ਉਹਨੂੰ ਵੀ ਅਸੀਂ ਕਰ ਲਿਆ ਰਿਕਵਰ।
ਜੀ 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 ਜੀ। ਉਹ ਕੰਮ ਕਰਦੇ ਸੀ। ਹਾਂ ਜੀ
ਤੇ ਬਾਕੀ ਅਸੀਂ ਕਰ ਰਹੇ ਹਾਂ, ਆਪਣਾ ਐਫਰਟ ਲਗਾ ਰਹੇ ਹਾਂ ਵੀ ਜਿਹੜੀ ਇਹ ਫੈਕਟਰੀ ਦਾ ਮਾਲਕ ਕੌਣ ਹੈ ਤੇ ਇਹ ਰੈਂਟ ਤੇ ਹੈ ਜਾਂ ਮਤਲਬ ਕਿਸ ਕੋਈ ਓਨਰ ਹੈ ਬਿਲਡਿੰਗ ਦਾ, ਉਹ ਸਾਰੇ ਬਾਰੇ ਵੈਰੀਫਾਈ ਕਰ ਰਹੇ ਹਾਂ।
ਜੀ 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 ਜੀ। ਮੈਮ, ਇਨਫੋਰਮੇਸ਼ਨ ਕਿਸ ਤਰ੍ਹਾਂ ਮਿਲੀ ਹੈ? ਬਹੁਤ ਵੱਡੀ ਇਨਫੋਰਮੇਸ਼ਨ ਹੈਗੀ ਹੈ ਕਿਉਂਕਿ ਲੋਕਾਂ ਦੇ ਨਾਲ ਖਿਲਵਾੜ ਹੁੰਦਾ ਪਿਆ ਸੀ।
ਹਾਂਜੀ, ਬਿਲਕੁਲ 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 ਸਰ, ਬਿਲਕੁਲ ਜੀ। ਇਹ ਸਾਨੂੰ ਜੀ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀ, 2-3 ਦਿਨ ਤੋਂ ਸਾਨੂੰ ਇਨਫੋਰਮੇਸ਼ਨ ਪਹਿਲਾਂ ਮਿਲੀ ਸੀ ਤੇ ਅਸੀਂ ਕੰਟੀਨਿਊਸਲੀ ਇਹਦੇ ਤੇ ਰੈਕੀ ਕਰ ਰਹੇ ਸੀਗੇ ਤੇ ਚਲੋ ਫਾਈਨਲੀ ਅੱਜ ਸਾਨੂੰ ਇਹਦੇ 'ਚ ਸਕਸੈਸਫੁਲ ਅਸੀਂ ਹੋਏ ਹਾਂ।
ਜੀ। ਹੂੰ ਹੂੰ ਕਿੰਨੇ ਜਾਣੇ ਗ੍ਰਿਫਤਾਰ ਕੀਤੇ ਇਹਦੇ ਵਿੱਚ ਹਜੇ ਫਿਲਹਾਲ?
ਫਿਲਹਾਲ ਜੀ ਇੱਕ ਹੀ ਬੰਦਾ ਅਰੈਸਟ ਕੀਤਾ ਆ ਤੇ ਉਹਦੇ ਤੋਂ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।
ਹੂੰ ਹੂੰ ਬਾਕੀਆਂ ਦੇ ਉੱਤੇ ਮੈਮ ਕਦੋਂ ਤੱਕ ਕਾਰਵਾਈ ਹੋਏਗੀ?
ਹਾਂਜੀ, ਬਿਲਕੁਲ ਜੀ, ਬਿਲਕੁਲ, ਅਸੀਂ ਉਹਨਾਂ ਤੇ ਵੀ ਰੇਡ ਕੰਡਕਟ ਕੀਤੇ ਹੈ ਤੇ ਜੋ ਮਤਲਬ ਇਸ ਵਕਤ ਘਰੋਂ ਰਨਅਵੇ ਹੋ ਗਏ ਆ ਤੇ ਪਰ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇਗਾ।
ਜੀ। ਇਹ ਤੇ ਮੈਮ ਗੋਦਾਮ ਹੋ ਗਿਆ, ਇਹਨਾਂ ਦੀ ਦੁਕਾਨਾਂ ਕਿੱਥੇ ਕਿੱਥੇ ਸੀ ਜਿੱਥੇ ਇਹ ਵੇਚਦੇ ਸੀ, ਕਿ ਸਪਲਾਈ ਦਿੰਦੇ ਸੀ ਲੋਕਾਂ ਨੂੰ?
ਜੀ, ਇਹਦੇ ਬਾਰੇ ਅਸੀਂ ਤਫਤੀਸ਼ ਕਰਾਂਗੇ। ਹਾਂਜੀ, ਬਿਲਕੁਲ, ਇਹਦੀ ਮਤਲਬ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਹੈ ਵੀ ਇਹ ਜਿਵੇਂ ਆਪਣੇ ਧਾਰਮਿਕ ਸਥਾਨ ਹੈ, ਮਤਲਬ ਸ਼ਹੀਦਾਂ ਸਾਹਿਬ ਤੇ ਜਾਂ ਸ਼੍ਰੀ ਆਪਣੇ ਦਰਬਾਰ ਸਾਹਿਬ, ਉੱਧਰ ਇਹ ਸਪਲਾਈ ਕਰ ਰਹੇ ਸੀ।
ਜੀ।
ਮੇਬੀ ਇਹ ਲੋਕਲ ਸ਼ਾਪਸ 'ਚ ਵੀ ਸਪਲਾਈ ਹੋ ਰਿਹਾ ਹੋਵੇਗਾ ਜਿੰਨਾ ਪਬਲਿਕ ਦੀ ਹੈਲਥ ਨਾਲ।
ਕਹਿਣ ਦਾ ਮਤਲਬ ਕਿ ਇਹ ਸਪਲਾਈ ਦਿੰਦੇ ਦੁਕਾਨਦਾਰਾਂ ਨੂੰ, ਇਹਨਾਂ ਦੀ ਆਪਣੀ ਦੁਕਾਨ ਹੈਗੀ ਸੀ ਜਾਂ ਨਹੀਂ ਹੈਗੀ ਸੀ?
ਨਹੀਂ, ਬਿਲਕੁਲ ਜੀ, ਇਹ ਸਾਨੂੰ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਵੀ ਇਹਨਾਂ ਦੇ ਸੈਂਪਲ ਲੈ ਚੁੱਕੇ ਆ, ਪਰ ਉਹ ਵੀ ਐਸੇ ਮਤਲਬ ਸੀਗੇ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਇਹ Factory ਹੈ ਕਿੱਥੇ ਹੈ।
ਜੀ, ਭਰੇ ਗਏ ਨੇ, ਠੀਕ ਹੈ। ਹੂੰ ਹੂੰ
ਤੇ ਚਲੋ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਅਸੀਂ ਉਹਨਾਂ ਦੇ ਨਾਲ ਕੰਟੈਕਟ ਕਰਕੇ ਇਹ Factory ਨੂੰ ਅੱਜ ਕੀਤਾ ਆ।
ਸੋ ਮੈਮ, ਸਰਾਹਨਾਯੋਗ ਕਦਮ ਹੈ ਤੁਹਾਡਾ ਜਿਹੜਾ ਚੁੱਕਿਆ। ਦੇਖੋ ਕਿੰਨੇ ਕਿੰਨੇ ਰੱਖੀ ਨੇ ਸ਼ੀਸ਼ੀਆਂ, ਆਪਣਾ ਜਿਹੜੀਆਂ ਬੋਤਲਾਂ ਰੱਖੀਆਂ ਨੇ, ਜਿਹੜੀਆਂ ਡੱਬੀਆਂ ਰੱਖੀਆਂ ਨੇ। ਇਹ ਦੇਖੋ ਘਿਓ ਦੇਖੋ, ਬੜੇ ਅਸੀਂ ਚਾਵਾਂ ਦੇ ਨਾਲ ਇਸ ਘਿਓ ਨੂੰ ਖਾਂਦੇ ਹੋਵਾਂਗੇ, ਪੀਂਦੇ ਹੋਵਾਂਗੇ, ਰੋਟੀ ਦੇ ਉੱਤੇ ਲਗਾ ਕੇ, ਸਬਜ਼ੀ ਦੇ ਵਿੱਚ ਪਾ ਕੇ। ਪਰ ਬੜੀ ਸ਼ਰਮ ਦੀ ਗੱਲ ਹੈ ਜੇਕਰ ਵਾਕਿਆ ਹੀ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਇਸ ਘਿਓ ਨੂੰ ਬਣਾਇਆ ਜਾਂਦਾ ਸੀ, ਤੇ ਜੇ ਵਾਕਿਆ ਇਸੇ ਤਰੀਕੇ ਨਾਲ ਬਣਾਇਆ ਗਿਆ ਤਾਂ ਲੱਖ ਦੀ ਲਾਹਨਤ ਇਸ ਤਰ੍ਹਾਂ ਦੇ ਲੋਕਾਂ ਦੇ ਜਿਨ੍ਹਾਂ ਵੱਲੋਂ ਇਹ ਘਿਓ ਨੂੰ ਬਣਾਇਆ ਜਾਂਦਾ। ਜੇ ਦੇਖੋ ਇਹ ਰਿਫਾਈਨਡ ਦੇ ਪੀਪੇ ਸਾਹਮਣੇ ਦੇਖੋ, ਰਿਫਾਈਨਡ ਦੇ ਪੀਪੇ ਪਏ ਨੇ। ਇਹਨਾਂ ਰਿਫਾਈਨਡ ਦੇ ਪੀਪਿਆਂ ਦਾ ਜਿਹੜਾ ਇਸ ਸ਼ਾਇਦ ਇਹਦੇ ਵਿੱਚ ਜਾਂ ਫਿਰ ਕਿਸੇ ਵਿੱਚ ਪਾ ਕੇ ਤੇ ਫਿਰ ਜਿਹੜਾ ਟੇਸਟ ਦਿੱਤਾ ਜਾਂਦਾ ਸੀ। ਇਹ ਜਿਹੜੀ ਕੈਨੀ ਇਹਦੇ ਵਿੱਚ ਪਈ, ਇਹਦੇ ਵਿੱਚ ਦੇਸੀ ਘਿਓ ਦਾ ਟੇਸਟ ਹੈ, ਦੇਸੀ ਘਿਓ ਦਾ ਟੇਸਟ ਦਿੱਤਾ ਜਾਂਦਾ। ਫਿਰ ਦੇਸੀ ਘਿਓ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਥੋੜ੍ਹੀ ਜਿਹੀ ਲਾਲਗੀ ਹੁੰਦੀ ਆ, ਉਹ ਲਾਲਗੀ ਦੇਣ ਵਾਸਤੇ ਇਹ ਜਿਹੜਾ ਹਲਕਾ ਜਿਹਾ ਕਲਰ ਪਾਇਆ ਜਾਂਦਾ ਸੀ ਜਿਹਦੇ ਨਾਲ ਲਾਲਗੀ ਦਿੱਤੀ ਜਾਂਦੀ ਸੀ। ਤਾਂ ਲਾਲਗੀ ਦੇਣ ਤੋਂ ਬਾਅਦ ਘਿਓ ਜਿਹੜਾ ਵਾ ਉਹ ਤਿਆਰ ਹੋ ਜਾਂਦਾ ਸੀ ਤੇ ਲੋਕ ਸੋਚਦੇ ਸੀ ਕਿ ਅਸੀਂ ਦੇਸੀ ਘਿਓ ਛਕਿਆ, ਅਸੀਂ ਦੇਸੀ ਘਿਓ ਖਾਧਾ ਹੈ, ਹੁਣ ਜਾਨ ਤੇ ਆਏਗੀ। ਪਰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਖਿਲਵਾੜ ਲੋਕਾਂ ਦੀ ਸਿਹਤ ਨਾਲ ਵੀ ਹੁੰਦਾ ਪਿਆ, ਖਿਲਵਾੜ ਲੋਕਾਂ ਦੀ ਸ਼ਰਧਾ ਦੇ ਨਾਲ ਵੀ ਹੁੰਦਾ ਪਿਆ, ਕਿਉਂਕਿ ਇਹ ਧਾਰਮਿਕ ਸਥਾਨਾਂ ਦੇ ਉੱਤੇ ਵੀ ਘਿਓ ਜਾਂਦਾ ਜਿਹਦੇ ਨਾਲ ਜੋਤਾਂ ਜਗਦੀਆਂ ਨੇ। ਦੇਖਣਾ ਹੋਏਗਾ ਕਿ ਹੁਣ ਕਦੋਂ ਤੱਕ ਪੁਲਿਸ ਬਾਕੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਦੀ ਆ, ਤਾਂ ਕਦੋਂ ਤੱਕ ਸੈਂਪਲਾਂ ਦਾ ਰਿਜ਼ਲਟ ਆਉਂਦਾ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar.